aam aadmi party ਦੇ ਐਮਐਲਏ ਤੇ ਦੋਸ਼ ਲੱਗੇ ਸਨ ਕਿ ਉਹਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਗਾਲਾਂ ਕੱਢੀਆਂ, ਬਦਤਮੀਜ਼ੀ ਕੀਤੀ, ਅੱਗੇ ਇਤਰਾਜ਼ਯੋਗ ਸ਼ਬਦ ਬੋਲੇ ਨੇ। ਡੀਸੀ ਦੇ ਖਿਲਾਫ ਨਹੀਂ ਬਲਕਿ ਉਹਦੇ ਪਰਿਵਾਰਕ ਮੈਂਬਰਾਂ ਨੂੰ ਵੀ ਬੁਰਾ ਭਲਾ ਬੋਲਿਆ ਸੀ, ਜਿਹਦੇ ਚੱਲਦਿਆਂ aam aadmi party ਦੇ ਐਮਐਲਏ ਨੂੰ ਗ੍ਰਿਫਤਾਰ ਕਰਕੇ ਪੀਐਸਏ ਐਕਟ ਦੇ ਤਹਿਤ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਉਸ ਤੋਂ ਬਾਅਦ aam aadmi party ਨੇ ਕਿਹਾ ਕਿ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਗੱਲ ਜੰਮੂ ਕਸ਼ਮੀਰ ਤੋਂ ਹੈ। aam aadmi party ਦੇ ਇਕਲੌਤੇ ਐਮਐਲਏ ਡੋਡਾ ਤੋਂ ਮਿਰਾਜ ਮਲਕ ਨੇ ਉਸੇ ਜ਼ਿਲ੍ਹੇ ਦੇ ਸੰਬੰਧਿਤ ਆਈਏਐਸ ਆਫੀਸਰ ਦੇ ਨਾਲ ਬਦਸਲੂਕੀ ਕੀਤੀ ਸੀ, ਵਧੀਕੀ ਕੀਤੀ ਸੀ। ਸੋਸ਼ਲ ਮੀਡੀਆ ਰਾਹੀਂ ਵੀ ਉਹਨੂੰ ਬੁਰਾ ਭਲਾ ਬੋਲਿਆ ਸੀ, ਜਿਸ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ। ਫਿਰ aam aadmi party ਦੇ ਕੌਮੀ ਕਨਵੀਨਰ ਨੇ ਉਹਨਾਂ ਦੀ ਗ੍ਰਿਫਤਾਰੀ ਲੈ ਕੇ ਨਿਖੇਧੀ ਵੀ ਕੀਤੀ। ਫਿਰ aam aadmi party ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਆਪਣੇ ਵਿਧਾਇਕ ਨੂੰ ਮਿਲਣ ਜਾਂਦੇ, ਲੇਕਿਨ ਉਹਨਾਂ ਦੀ ਮੁਲਾਕਾਤ ਨਹੀਂ ਹੁੰਦੀ। ਤਾਂ ਹੁਣ aam aadmi party ਨੇ ਵਿਧਾਇਕ ਦੀ ਹਿਰਾਸਤ ਨੂੰ ਚੁਣੌਤੀ ਦੇਣ ਵਾਸਤੇ ਇੱਕ ਕਾਨੂੰਨੀ ਟੀਮ ਦਾ ਗਠਨ ਕੀਤਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ aam aadmi party ਨੇ ਪਾਰਟੀ ਦੇ ਜੰਮੂ ਕਸ਼ਮੀਰ ਇਕਾਈ ਦੇ ਪ੍ਰਧਾਨ ਅਤੇ ਮੌਜੂਦਾ ਡੋਡਾ ਤੋਂ ਵਿਧਾਇਕ ਮਿਰਾਜ ਮਲਕ ਨੂੰ ਜਨਤਕ ਸੁਰੱਖਿਆ ਐਕਟ ਵਰਗੇ ਸਖਤ ਕਾਨੂੰਨਾਂ ਤਹਿਤ ਹਿਰਾਸਤ 'ਚ ਲਏ ਜਾਣ ਨੂੰ ਚੁਣੌਤੀ ਦੇਣ ਵਾਸਤੇ ਇੱਕ ਦਸ ਮੈਂਬਰੀ ਕਾਨੂੰਨੀ ਟੀਮ ਦਾ ਗਠਨ ਕੀਤਾ। ਸੈਂਤੀ ਸਾਲਾ ਮਿਰਾਜ ਮਲਕ ਨੂੰ ਅੱਠ ਸਤੰਬਰ ਨੂੰ ਡੋਡਾ ਜ਼ਿਲ੍ਹੇ ਵਿੱਚ ਜਨਤਕ ਵਿਵਸਥਾ ਨੂੰ ਭੰਗ ਕਰਨ ਦੇ ਦੋਸ਼ ਹੇਠ ਹਿਰਾਸਤ ਵਿੱਚ ਲਿਆ ਗਿਆ ਸੀ। ਉਹਨਾਂ ਦੀ ਹਿਰਾਸਤ ਤੋਂ ਬਾਅਦ ਹਿੰਸਕ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਸਨ, ਜਿਸ ਮਗਰੋਂ ਪ੍ਰਸ਼ਾਸਨ ਨੇ ਪਾਬੰਦੀਆਂ ਲਗਾ ਦਿੱਤੀਆਂ ਸਨ ਅਤੇ ਮੋਬਾਈਲ ਇੰਟਰਨੈਟ ਤੇ ਬ੍ਰੌਡਬੈਂਡ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਸਨ। aam aadmi party ਦੇ ਸੀਨੀਅਰ ਆਗੂ ਅਤੇ ਦਿੱਲੀ ਦੇ ਸਾਬਕਾ ਮੰਤਰੀ ਇਮਰਾਨ ਹੁਸੈਨ ਨੇ ਐਕਸ ਉੱਤੇ ਇੱਕ ਪੋਸਟ ਵਿੱਚ ਮਲਕ ਦੇ ਕੇਸ ਨੂੰ ਅਦਾਲਤ ਵਿੱਚ ਲੜਨ ਲਈ ਕਾਨੂੰਨੀ ਟੀਮ ਦਾ ਐਲਾਨ ਕੀਤਾ ਹੈ। ਹੁਸੈਨ ਨੇ ਕਿਹਾ ਕਿ ਵਿਧਾਇਕ ਮਿਰਾਜ ਮਲਕ ਨਾਲ ਪਾਰਟੀ ਮਜ਼ਬੂਤੀ ਨਾਲ ਖੜੀ ਹੈ, ਜਿਨ੍ਹਾਂ ਨੂੰ ਪੀਐਸਏ ਤਹਿਤ ਗ੍ਰਿਫਤਾਰ ਕੀਤਾ। ਇਸ ਮਜ਼ਬੂਤ ਕਾਨੂੰਨੀ ਟੀਮ ਦੀ ਅਗਵਾਈ ਸੀਨੀਅਰ ਵਕੀਲ ਨਿਰਮਲ ਕੇ ਕੋਤਵਾਲ ਕਰ ਰਹੇ ਹਨ। ਇਸ ਤੋਂ ਇਲਾਵਾ ਵਕੀਲ ਮੁਜ਼ੱਫਰ ਖਾਨ, ਸ਼ੇਖ ਸ਼ਕੀਲ ਅਹਿਮਦ ਅਤੇ ਅੱਪੂ ਸਿੰਘ ਸਹਾਇਕ ਵਕੀਲ ਵੀ ਸ਼ਾਮਲ ਹੈ, ਜਿਨ੍ਹਾਂ ਦਾ ਸਹਿਯੋਗ ਅਰਵਿੰਦ ਬਦਰਾਲ, ਜੋਗਿੰਦਰ ਸਿੰਘ ਠਾਕੁਰ, ਗੌਰਵ ਸਰੰਗਲ, ਸੰਦੀਪ ਸ਼ਰਮਾ, ਆਸਮ ਹਾਸ਼ਮੀ ਅਤੇ ਐਮ ਤਾਰਕ ਮੁਗਲ ਕਰ ਰਹੇ ਨੇ। ਉਧਰ ਹਾਲਾਤ ਸੁਖਾਵੇਂ ਹੋਣ ਮਗਰੋਂ ਅਧਿਕਾਰੀਆਂ ਨੇ ਕਰੀਬ ਇੱਕ ਹਫ਼ਤੇ ਮਗਰੋਂ ਜੰਮੂ ਕਸ਼ਮੀਰ ਦੇ ਵਿੱਚ ਦੇ ਡੋਡਾ ਜ਼ਿਲ੍ਹੇ ਵਿੱਚ ਬ੍ਰੌਡਬੈਂਡ ਇੰਟਰਨੈਟ ਸੇਵਾਵਾਂ ਬਹਾਲ ਕਰ ਦਿੱਤੀਆਂ ਨੇ। ਪੁਲਿਸ ਅਧਿਕਾਰੀਆਂ ਨੇ ਸ਼ਨੀਵਾਰ ਨੂੰ ਸਮਾਜ ਦੇ ਵੱਖ-ਵੱਖ ਵਰਗਾਂ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ, ਜਿਸ ਮਗਰੋਂ ਬਾਜ਼ਾਰ ਵੀ ਖੁੱਲ੍ਹ ਗਏ। ਉਧਰ ਡੀਆਈਜੀ ਸ੍ਰੀਧਰ ਪਾਟਲ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸ਼ਰਾਰਤੀ ਅਨਸਰਾਂ ਤੇ ਨਜ਼ਰ ਰੱਖਣ। ਇਸੇ ਤਰ੍ਹਾਂ ਇਹ ਵੀ ਖਬਰਾਂ ਪ੍ਰਕਾਸ਼ਿਤ ਹੋਈਆਂ ਨੇ ਕਿ ਮਿਰਾਜ ਮਲਕ ਪਹਿਲਾਂ ਵੀ ਕਈ ਵਿਵਾਦਾਂ ਦੇ ਵਿੱਚ ਰਹਿ ਚੁੱਕੇ ਨੇ। ਜੰਮੂ ਕਸ਼ਮੀਰ ਦੇ ਵੱਖ-ਵੱਖ ਪੇਪਰਾਂ ਦੇ ਵਿੱਚ ਜਿਹੜੀਆਂ ਪ੍ਰਕਾਸ਼ਿਤ ਖਬਰਾਂ, ਉਹਦਾ ਹਵਾਲਾ ਦਿੰਦੇ ਹੋਏ ਖਬਰ ਨਸ਼ਰ ਕਰ ਰਹੇ ਕਿ ਜਿੱਥੇ ਇੱਕ ਵਕੀਲਾਂ ਦੀ ਇੱਕ ਟੀਮ ਦਾ ਗਠਨ ਕੀਤਾ ਗਿਆ, ਉੱਥੇ ਇਹ ਵੀ ਚਰਚਾ ਕਿ ਇਹਨਾਂ ਦੇ ਵਿਵਾਦ ਵੀ ਪੁਰਾਣੇ ਨੇ। ਦੈਨਿਕ ਜਾਗਰਣ ਦੇ ਆਨਲਾਈਨ ਐਡੀਸ਼ਨ 'ਚ ਪ੍ਰਕਾਸ਼ਿਤ ਖਬਰ ਦਾ ਜ਼ਿਕਰ ਕੀਤਾ ਗਿਆ ਕਿ ਕਦੀ ਹਿੰਦੂਆਂ ਤੇ ਜ਼ਿਆਦਾ ਸ਼ਰਾਬ ਪੀਣ ਦਾ ਦੋਸ਼ ਲਗਾਉਣਾ ਤੇ ਕਦੀ ਇਹ ਕਹਿਣਾ ਕਿ ਤਿਲਕ ਲਗਾ ਕੇ ਗਲਤ ਕੰਮ ਕਰਦੇ, ਕਦੇ ਡਾਕਟਰਾਂ ਨੂੰ ਮਾਫੀਆ ਚੋਰ ਕਹਿਣਾ, ਕਦੀ ਭਾਰਤੀ ਜਨਤਾ ਪਾਰਟੀ ਨੂੰ ਸ਼ਰਾਰਤੀ ਅਨਸਰ ਤੇ ਗੁੰਡੇ ਦੱਸਣਾ ਤੇ ਕਦੀ ਪੀਪਲਜ਼ ਡੈਮੋਕ੍ਰੇਟ ਪਾਰਟੀ ਦੇ ਫਾਊਂਡਰ ਮੁਫਤੀ ਮੁਹੰਮਦ ਸੈਯਦ ਨੂੰ ਗੱਦਾਰ ਦੱਸਣਾ, ਇਹੋ ਜਿਹੇ ਵਿਵਾਦਾਂ ਦੇ ਵਿੱਚ ਉਹ ਪਹਿਲਾਂ ਵੀ ਮਹਿਰਾਜ ਮਲਿਕ ਰਹਿ ਚੁੱਕੇ ਨੇ। ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਜਦੋਂ ਡੀਸੀ ਦੇ ਖਿਲਾਫ ਇਹਨਾਂ ਬੁਰਾ ਭਲਾ ਕਿਹਾ ਤੇ ਇਹਨਾਂ ਦੇ ਖਿਲਾਫ ਫਿਰ ਪੀਐਸਏ ਜਿਹੜਾ ਵਾ ਐਕਟ ਲਾ ਦਿੱਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਹੀ ਪੀਐਸਏ ਐਕਟ ਲਾਗੂ ਨੇ ਤੇ ਇਹ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਸੀ। ਇਹ ਵੀ ਦੱਸਿਆ ਰਿਹਾ ਜੇ ਕਿ ਜ਼ਿਲ੍ਹਾ ਡੋਡਾ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਅਠਾਰਾਂ ਮੁਕੱਦਮੇ ਦਰਜ ਨੇ ਤੇ ਸੋਲਾਂ ਜਿਹੜੀਆਂ ਰੋਜ਼ਾਨਾ ਰੋਜ਼ਨਾਮਾ ਦੇ ਵਿੱਚ ਵੀ ਵਿਧਾਇਕ ਮਹਿਰਾਜ ਮਲਿਕ ਦਾ ਨਾਮ ਹੈ। ਉਹਨਾਂ ਨੂੰ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਭੰਗ ਕਰਨ ਦੇ ਦੋਸ਼ ਤਹਿਤ ਪੀਐਸਏ ਦੇ ਤਹਿਤ ਬੰਦੀ ਬਣਾਇਆ ਗਿਆ। ਇਹ ਕਾਨੂੰਨ ਪ੍ਰਸ਼ਾਸਨ ਨੂੰ ਕਿਸੇ ਵੀ ਵਿਅਕਤੀ ਨੂੰ ਬਿਨਾਂ ਕਿਸੇ ਮੁਕੱਦਮੇ ਚਲਾਏ ਜਾਂ ਪ੍ਰੀਕਾਸ਼ਨ ਦੇ ਤੌਰ ਤੇ ਹਿਰਾਸਤ ਵਿੱਚ ਰੱਖਣ ਦੀ ਆਗਿਆ ਇਹ ਕਾਨੂੰਨ ਦਿੰਦਾ। ਅਗਰ ਉਹਨੂੰ ਲੱਗਦਾ ਕਿ ਉਹਨੂੰ ਰਿਹਾ ਕਰਨ ਦੇ ਨਾਲ ਫਿਰ ਸਰਵਜਨਿਕ ਵਿਵਸਥਾ ਜਾਂ ਸ਼ਾਂਤੀ ਭੰਗ ਹੋ ਸਕਦੀ ਆ ਜਾਂ ਸੂਬੇ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ, ਤੇ ਫਿਰ ਅਜਿਹੇ ਮਸਲਿਆਂ ਤੇ ਪੀਐਸਏ ਐਕਟ ਤਹਿਤ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ। ਪੀਐਸਏ ਲੱਗਣਾ ਜੰਮੂ ਕਸ਼ਮੀਰ ਵਿਧਾਨ ਸਭਾ 'ਚ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਪ੍ਰਭਾਵਿਤ ਨਹੀਂ ਹੋਏਗੀ, ਕਿਉਂਕਿ ਹੁਣ ਤੱਕ ਉਹਨਾਂ ਦੇ ਖਿਲਾਫ ਦਰਜ ਕਿਸੇ ਵੀ ਮਾਮਲੇ ਵਿੱਚ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ। ਔਰ ਇਹ ਵੀ ਜ਼ਿਕਰ ਹੈ ਕਿ ਪੀਐਸਏ ਤਹਿਤ ਬੰਦੀ ਬਣਾਏ ਜਾਣ ਤੋਂ ਉਹਨਾਂ ਨੇ ਇੱਕ ਜਿਹੜਾ ਵਾ ਹੰਗਾਮਾ ਵੀ ਕਿ ਦੱਸਿਆ ਜਾ ਰਿਹਾ ਕੀਤਾ ਸੀ, ਜਿਸ ਦੇ ਦੌਰਾਨ ਉਹਨਾਂ ਨੇ ਡੋਡਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਜੰਮ ਕੇ ਕੋਸਿਆ ਤੇ ਗਾਲਾਂ ਵੀ ਦਿੱਤੀਆਂ ਸੀ। ਉਸ ਤੋਂ ਬਾਅਦ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਉਹਨਾਂ ਦੇ ਦੋਸ਼ਾਂ ਦਾ ਜਵਾਬ ਦਿੰਦੇ ਕਿਹਾ ਕਿ ਵਿਧਾਇਕ ਆਪਣੇ ਚਹੇਤਿਆਂ ਦੀ ਇਮਾਰਤ ਵਿੱਚ ਜਿਹੜਾ ਵਾ ਉਹ ਸਿਹਤ ਸੇਵਾ ਕੇਂਦਰ ਬਦਲਾਉਣਾ ਚਾਹੁੰਦੇ ਸੀ, ਜੋ ਸਹੀ ਨਹੀਂ। ਹਾਲਾਂਕਿ ਪਹਿਲਾ ਮੌਕਾ ਨਹੀਂ ਜਦੋਂ ਮਿਰਾਜ ਮਲਕ ਦੇ ਆਚਰਣ ਨੂੰ ਲੈ ਕੇ ਜਿਹੜੇ ਵਿਵਾਦ ਪੈਦਾ ਨਾ ਹੋਏ ਹੋਣ। ਉਹਨਾਂ ਨੇ ਪਿਛਲੇ ਜੁਲਾਈ ਦੇ ਵਿੱਚ ਹੀ ਸੂਬੇ ਦੇ ਸਿੱਖਿਆ ਮੰਤਰੀ ਸਕੀਨਾ ਇਟੂ ਦੀ ਐਜੂਕੇਸ਼ਨ ਯੋਗਤਾ ਅਤੇ ਸਮਝ ਤੇ ਵੀ ਸਵਾਲ ਖੜੇ ਕੀਤੇ। ਸਿੱਖਿਆ ਮੰਤਰੀ ਨੇ ਕਸ਼ਮੀਰ ਵੀ ਵੜ ਜਿਹੜੇ ਵਾਧੇ ਦੇ ਤਾਪਮਾਨ ਦੇ ਮੱਦੇਨਜ਼ਰ ਸਕੂਲਾਂ ਦੇ ਸਮੇਂ ਵਿੱਚ ਬਦਲਾਅ ਕੀਤਾ ਸੀ। ਮਹਿਰਾਜ ਮਲਿਕ ਨੇ ਇਸ ਤੇ ਟਿੱਪਣੀ ਕਰਦੇ ਹੋਏ ਕਿਹਾ ਕਿ ਬਾਰ੍ਹਵੀਂ ਪਾਸ ਸਿੱਖਿਆ ਮੰਤਰੀ ਦੁਆਰਾ ਲਏ ਜਾਣ ਵਾਲੇ ਫੈਸਲਿਆਂ ਦੀ ਤਰਕਸ਼ੀਲਤਾ, ਗੰਭੀਰਤਾ ਤੇ ਲਾਭ ਨੂੰ ਸਮਝਿਆ ਜਾ ਸਕਦਾ ਹੈ। ਮਈ ਵਿੱਚ ਪੁਲਿਸ ਨੇ ਡੋਡਾ ਸਰਕਾਰੀ ਮੈਡੀਕਲ ਕਾਲਜ ਦੀ ਇੱਕ ਮਹਿਲਾ ਡਾਕਟਰ ਦੇ ਕਥਿਤ ਤੌਰ ਤੇ ਸਰਵਜਨਿਕ ਮਾੜੀ ਭਾਸ਼ਾ ਦੇ ਇਸਤੇਮਾਲ ਕਰਨ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਇੱਕ ਜਿਹੜੀ ਆ ਪ੍ਰਾਥਮਿਕਤਾ ਜਿਹੜੀ ਆ ਉਹ ਦਰਜ ਕੀਤੀ ਸੀ। ਉਹ ਡਾਕਟਰ ਨੇ ਮਲਿਕ ਤੇ ਇੰਟਰਨੈਟ ਮੀਡੀਆ ਦਾ ਇਸਤੇਮਾਲ ਕਰਕੇ ਉਹਨਾਂ ਨੂੰ ਧਮਕੀਆਂ ਦੇਣ ਅਤੇ ਉਹਨਾਂ ਦੇ ਖਿਲਾਫ ਇਤਰਾਜ਼ਯੋਗ ਅਤੇ ਅਪਮਾਨਜਨਕ ਟਿੱਪਣੀਆਂ ਕਰਨ ਦਾ ਵੀ ਦੋਸ਼ ਲਗਾਇਆ ਸੀ।
ਇਸ ਤੋਂ ਪਹਿਲਾਂ ਅਪ੍ਰੈਲ ਵਿੱਚ ਜੰਮੂ ਕਸ਼ਮੀਰ ਵਿਧਾਨ ਸਭਾ ਦਾ ਪਹਿਲਾ ਬਜਟ ਜੋ ਸੈਸ਼ਨ ਚੱਲ ਰਿਹਾ ਸੀ ਤੇ ਵਕਫ ਬਿੱਲ ਤੇ ਬਹਿਸ ਦੌਰਾਨ ਮਹਿਰਾਜ ਮਲਿਕ ਨੇ ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਦੇ ਵਿਧਾਇਕਾਂ ਦੇ ਨਾਲ ਬਹਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਮੁਫਤੀ ਮੁਹੰਮਦ ਸਈਦ ਨੂੰ ਗੱਦਾਰ ਵੀ ਕਿਹਾ ਸੀ। ਇਸ ਨੂੰ ਲੈ ਕੇ ਪੀਡੀਪੀ ਦੇ ਲੀਡਰਾਂ ਨੇ ਨਾਲ ਉਹਦੀ ਵਿਧਾਨ ਸਭਾ ਦੇ ਬਾਹਰ ਵੀ ਜਿਹੜੀ ਆ ਮਾਰਕੁੱਟ ਦੀਆਂ ਖਬਰਾਂ ਛਪੀਆਂ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਸ਼ਰਾਬ ਦੇ ਠੇਕੇ ਤੇ ਇੱਕ ਟਿੱਪਣੀ ਕਰਦੇ ਹੋਏ ਕਿਹਾ ਸੀ ਕਿ ਹਿੰਦੂ ਭਾਈਚਾਰਾ ਜ਼ਿਆਦਾ ਸ਼ਰਾਬ ਪੀਂਦਾ। ਉਹਨਾਂ ਨੇ ਕਥਿਤ ਤੌਰ ਤੇ ਕਿਹਾ ਸੀ ਕਿ ਉਹ ਤਿਲਕ ਲਗਾ ਕੇ ਗਲਤ ਹਰਕਤਾਂ ਵੀ ਜਿਹੜਾ ਵਾ ਜਬਰ ਜਨਾਹ ਦੀਆਂ ਘਟਨਾਵਾਂ ਕਰਦੇ ਨੇ। ਇਸ ਤੋਂ ਬਾਅਦ ਵੀ ਜਦੋਂ ਭਾਰਤੀ ਜਨਤਾ ਪਾਰਟੀ ਦੇ ਵਿਧਾਇਕਾਂ ਨੂੰ ਗੁੱਸਾ ਆਇਆ ਤਾਂ ਵਿਧਾਨ ਸਭਾ ਦੇ ਅੰਦਰ ਹੀ ਮਹਿਰਾਜ ਮਲਿਕ ਦੀ ਕੁੱਟਮਾਰ ਹੋਈ ਸੀ। ਇਹ ਵੀ ਖਬਰ ਛਪੀ ਸੀ ਕਿ ਸਾਬਕਾ ਮੰਤਰੀ ਤੇ ਕਾਂਗਰਸ ਪਾਰਟੀ ਦੇ ਨੇਤਾ ਜੀ ਐਸ ਸਰੂਰੀ ਨੇ ਵੀ ਉਹਨਾਂ ਦੇ ਖਿਲਾਫ ਇੱਕ ਮਾਮਲਾ ਦਰਜ ਕਰਾਇਆ, ਜਿਸ ਵਿੱਚ ਉਹਨਾਂ ਨੇ ਅਦਾਲਤ ਨੇ ਇਸੇ ਮਾਰਚ ਵਿੱਚ ਗੈਰ ਜ਼ਮਾਨਤ ਵਾਰੰਟ ਵੀ ਜਾਰੀ ਕੀਤੇ। ਉਹਨਾਂ ਤੇ ਜੰਮੂ ਵਿੱਚ ਇੱਕ ਰਿਪੋਰਟਰ ਨੂੰ ਅਗਵਾ ਕਰਨ ਦੇ ਕਥਿਤ ਤੌਰ ਤੇ ਉਸ ਨੂੰ ਨੰਗਾ ਕਰਨ ਦਾ ਵੀਡੀਓ ਬਣਾਉਣ ਦੇ ਵੀ ਦੋਸ਼ ਲੱਗੇ ਸੀ। ਉਸ ਰਿਪੋਰਟਰ ਨੇ ਮਹਿਰਾਜ ਮਲਿਕ ਦੇ ਕਥਿਤ ਭ੍ਰਿਸ਼ਟਾਚਾਰ ਨੂੰ ਉਜਾਗਰ ਕੀਤਾ। ਇਸ ਤੋਂ ਪਹਿਲਾਂ ਫਰਵਰੀ ਵੀਹ ਸੌ ਦੇ ਵਿੱਚ ਜੰਮੂ ਦੇ ਬਠਿੰਡੀ ਇਲਾਕੇ ਵਿੱਚ ਜਦੋਂ ਸਰਕਾਰੀ ਅਤੇ ਹੋਰ ਜਿਹੜੀ ਗੈਰ ਜ਼ਮੀਨ ਤੇ ਕਬਜ਼ਾ ਹਟਾਇਆ ਜਾ ਰਿਹਾ ਸੀ ਤਾਂ ਉਹਨਾਂ ਨੇ ਭੜਕਾਊ ਭਾਸ਼ਣ ਦਿੱਤਾ ਸੀ ਤੇ ਫਿਰ ਹਿੰਸਾ ਭੜਕੀ ਸੀ, ਜਿਸ ਤੇ ਪੁਲਿਸ ਨੇ ਮਹਿਰਾਜ ਮਲਿਕ ਨੂੰ ਉਸ ਸਮੇਂ ਵੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਸੀ। ਜੰਮੂ ਕਸ਼ਮੀਰ ਵਿੱਚ ਪਹਿਲੀ ਵਾਰ ਸਾਲ ਵੀਹ ਸੌ ਚੌਵੀ ਵਿੱਚ ਵਿਧਾਨ ਸਭਾ ਵਿੱਚ ਜੋ ਡੋਡਾ ਵਿਧਾਨ ਸਭਾ ਹਲਕਾ, ਜਦੋਂ ਜੰਮੂ ਕਸ਼ਮੀਰ ਤਿੰਨ ਸੌ ਸੱਤਰ ਤੋਂ ਬਾਅਦ ਚੋਣਾਂ ਆਈਆਂ ਤੇ ਫਿਰ ਵੀਹ ਸੌ ਚੌਵੀ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ 'ਚ ਡੋਡਾ ਵਿਧਾਨ ਸਭਾ ਹਲਕੇ 'ਚ ਮਹਿਰਾਜ ਮਲਿਕ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗਜੇ ਸਿੰਘ ਨੂੰ ਪੰਤਾਲੀ ਸੌ ਅਠੱਤੀ ਵੋਟਾਂ ਨਾਲ ਹਰਾ ਕੇ aam aadmi party ਨੂੰ ਜੰਮੂ ਕਸ਼ਮੀਰ ਵਿੱਚ ਪਹਿਲੀ ਵਾਰ ਸਿਆਸਤ 'ਚ ਉਹਦੀ ਐਂਟਰੀ ਦਵਾਈ ਸੀ। ਵਿਧਾਇਕ ਚੁਣਨ ਤੋਂ ਬਾਅਦ ਮਹਿਰਾਜ ਮਲਿਕ ਸਾਲ ਵੀਹ ਸੌ ਵੀਹ ਵਿੱਚ ਜੰਮੂ ਕਸ਼ਮੀਰ ਦੇ ਹੋਏ ਪਹਿਲੇ ਡੀਡੀਸੀ ਚੋਣਾਂ ਵਿੱਚ ਵੀ ਕਹਾਰਾ ਤੋਂ ਜਿਹੜਾ ਵਾ ਜ਼ਿਲ੍ਹਾ ਵਿਕਾਸ ਪਰਿਸ਼ਦ ਮੈਂਬਰ ਵੀ ਚੁਣੇ ਗਏ ਸੀ। ਵਿਧਾਨ ਸਭਾ ਚੋਣਾਂ ਤੋਂ ਬਾਅਦ ਉਹਨਾਂ ਨੇ ਡੀਡੀਸੀ ਤੋਂ ਅਸਤੀਫਾ ਦੇ ਦਿੱਤਾ। ਸਾਲ ਵੀਹ ਸੌ ਚੌਵੀ ਚ ਲੋਕ ਸਭਾ ਚੋਣਾਂ ਵਿੱਚ ਵੀ ਉਹਨੇ ਊਧਮਪੁਰ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਤੇ ਤੋਂ ਜਿਹੜੀ ਚੋਣ ਲੜੀ ਸੀ, ਲੇਕਿਨ ਚੌਥੇ ਨੰਬਰ ਤੇ ਲਏ ਔਰ ਇਸ ਚੋਣ ਵਿੱਚ ਕੇਂਦਰੀ ਮੰਤਰੀ ਜਤਿੰਦਰ ਸਿੰਘ ਜਿਹੜੇ ਨੇ ਉਹ ਜਿੱਤ ਪ੍ਰਾਪਤ ਹੋਈ ਸੀ। ਚੋਣ ਕਮਿਸ਼ਨ ਨੂੰ ਸੌਂਪੇ ਗਏ ਹਲਫੀਆ ਬਿਆਨ ਵਿੱਚ ਉਹਨਾਂ ਦੁਆਰਾ ਕੀਤੀ ਗਈ ਘੋਸ਼ਣਾ ਅਨੁਸਾਰ ਸਾਲ ਵੀਹ ਸੌ ਇੱਕੀ ਤੇ ਵੀਹ ਸੌ ਚੌਵੀ ਦੇ ਦਰਮਿਆਨ ਅਪਰਾਧਿਕ ਧੱਕਾ ਮੁੱਕੀ ਤੋਂ ਲੈ ਕੇ ਘਰ ਵਿੱਚ ਜਬਰਨ ਵੜਨ ਅਤੇ ਸਮੂਹਾਂ ਵਿੱਚ ਆਪਸੀ ਭਾਈਚਾਰੇ ਵਿੱਚ ਦੁਸ਼ਮਣੀ ਵਧਾਉਣ ਵਰਗੇ ਅਨੇਕਾਂ ਉਹਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਆ ਰਹੇ ਦਰਜ ਨੇ। ਦੱਸਿਆ ਜਾ ਰਿਹਾ ਕਿ ਅੱਧਾ ਦਰਜਨ ਤੋਂ ਖਿਲਾਫ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਨੇ। ਸਰਵਜਨਕ ਵਿਵਸਥਾ ਵਿੱਚ ਲਗਾਤਾਰ ਅੜਿੱਕਾ ਪਾ ਰਹੇ ਸੀ, ਜਿਸ ਕਰਕੇ ਉਹਨਾਂ ਦੇ ਖਿਲਾਫ ਜਿਹੜੇ ਨੇ ਇਹ ਜਿਹੜਾ ਵਾ ਮੁਕੱਦਮਾ ਦਰਜ ਹੋਇਆ, ਜਿਸ ਕਰਕੇ ਹੁਣ aam aadmi party ਨੇ ਜਿਹੜੀ ਆਮ ਵਿਧਾਇਕ ਮਹਿਰਾਜ ਮਲਿਕ ਦੀ ਹਿਰਾਸਤ ਹੋਈ ਆ ਉਹਨੂੰ ਚੁਣੌਤੀ ਦੇਣ ਵਾਸਤੇ ਇੱਕ ਟੀਮ ਦਾ ਗਠਨ ਕੀਤਾ ਗਿਆ ਵਾ। ਇਹਦੇ 'ਚ ਦੇਖਦੇ ਹਾਂ ਕਿ ਉਹ ਚੁਣੌਤੀ ਦੇ ਵਿੱਚ ਇਹਨਾਂ ਨੂੰ ਸਫਲਤਾ ਪ੍ਰਾਪਤ ਹੁੰਦੀ ਕਿ ਨਹੀਂ ਹੁੰਦੀ, ਜਿੱਥੇ ਇਹਨਾਂ ਦੇ ਖਿਲਾਫ ਪਹਿਲਾਂ ਬੜੇ ਮੁਕੱਦਮੇ ਦਰਜ ਹੈ ਤੇ ਇੱਕ ਜ਼ਿਲ੍ਹੇ ਡੋਡਾ ਦਾ ਹੀ ਡਿਪਟੀ ਕਮਿਸ਼ਨਰ ਆਈਏਐਸ ਆਫੀਸਰ ਜੋ ਸਰਦਾਰ ਹਰਬਿੰਦਰ ਸਿੰਘ ਨੇ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਗੈਰ ਮੰਦੀ ਇਤਰਾਜ਼ਯੋਗ ਸ਼ਬਦਾਵਲੀ ਬੋਲੀ ਸੀ, ਜਿਸ ਤੋਂ ਬਾਅਦ ਇਹਨਾਂ ਦੇ ਖਿਲਾਫ ਪੀਐਸਏ ਐਕਟ ਲੱਗਾ ਤੇ ਇਹ ਜੇਲ੍ਹ ਦੇ ਵਿੱਚ। ਪੀਐਸ ਐਕਟ ਇਹ ਆ ਕਿ ਸਰਕਾਰ ਉਥੋਂ ਦੀ ਇਸ ਐਕਟ ਦੀ ਵਰਤੋਂ ਜਾਂ ਦੁਰਵਰਤੋਂ ਉਹ ਵੱਖਰੀ ਗੱਲ ਆ, ਪਰ ਜੇ ਸਰਕਾਰ ਨੂੰ ਲੱਗਦਾ ਕਿ ਇਹ ਬੰਦੇ ਦੇ ਨਾਲ ਸਮਾਜਿਕ ਮਾਹੌਲ ਵਿਗੜ ਸਕਦਾ ਤਾਂ ਬਿਨਾਂ ਕੇਸ ਚਲਾਏ ਇਸ ਐਕਟ ਦੇ ਤਹਿਤ ਬੰਦੇ ਨੂੰ, ਕਿਸੇ ਨੂੰ ਵੀ, ਚਾਹੇ ਉਹ ਪੋਲੀਟੀਸ਼ੀਅਨ ਹੈ ਚਾਹੇ ਨਹੀਂ ਹੈ, ਦੋ ਸਾਲ ਤੱਕ ਜੇਲ੍ਹ ਵਿੱਚ ਰੱਖਿਆ ਜਾ ਸਕਦਾ। ਇਸੇ ਹਿਰਾਸਤ ਨੂੰ ਲੈ ਕੇ ਹੁਣ aam aadmi party ਨੇ ਇੱਕ ਕਾਨੂੰਨੀ ਟੀਮ ਦਾ ਗਠਨ ਕੀਤਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।